ਅਮਨ।
ਹਾਂਜੀ।
ਪੁੱਤ, ਕੀ ਕਰਨ ਲੱਗੀ ਆ?
ਕੁਛ ਨਹੀਂ, ਮੈਂ ਚਾਹ ਧਰਨ ਲੱਗੀ ਆਂ।
ਮੇਰੇ ਲਈ ਵੀ ਧਰ ਲਈ ਥੋੜੀ ਜੀ।
ਲੈ, ਅੱਗੇ ਭਲਾ ਤੁਹਾਡੇ ਲਈ ਬਣਾਉਣੀ ਆ ਮੈਂ? ਸਾਰਿਆਂ ਨੇ ਬਣਾਉਣੀ, ਤੁਸੀਂ ਵੀ ਵਿੱਚ ਹੀ ਹੁੰਦੇ ਹੋ।
ਕੀ ਪਤਾ ਪੁੱਤ, ਤੁਹਾਡੇ ਸਾਰਿਆਂ ਦਾ ਇਰਾਦਾ ਬਦਲ ਗਿਆ ਹੋਵੇ। ਮੈਨੂੰ ਵਿੱਚ ਤੁਸੀਂ ਗਿਣਤੀ ਦੇ ਗਿਣਦੇ ਜੇ ਕਿ ਨਹੀਂ ਗਿਣਦੇ, ਇਸ ਗੱਲ ਦਾ ਮੈਨੂੰ ਕੀ ਪਤਾ ਵਾ।
ਮੰਮੀ, ਤੁਸੀਂ ਜਿੱਦਾਂ ਮਰਜ਼ੀ ਕਰੋ ਸਾਡੇ ਨਾਲ, ਪਰ ਤੁਸੀਂ ਇਸ ਘਰ ਦੇ ਮੈਂਬਰ ਹੋ। ਅਸੀਂ ਨਹੀਂ ਤੁਹਾਡੇ ਨਾਲ ਓਦਾਂ ਕਰਨਾ ਜਿੱਦਾਂ ਦੇ ਤੁਸੀਂ ਬਣਦੇ ਹੋ।
ਚੱਲ ਪੁੱਤ, ਜੋ ਹੋ ਗਿਆ ਨਾ, ਮਿੱਟੀ ਪਾਓ ਗੱਲ ਤੇ। ਉਹ ਗੱਲ ਹੁਣ ਬਾਰ-ਬਾਰ ਨਾ ਜਤਾਇਆ ਕਰੋ।
ਮੰਮੀ, ਅਸੀਂ ਕੀ ਜਤਾਉਣਾ ਵਾ? ਤੁਸੀਂ ਥੋੜਾ ਸੁਧਰ ਜਾਓ ਨਾ, ਆਪਣੇ ਚ ਸੁਧਾਰ ਲਿਆਓ, ਫਿਰ ਸਾਡੇ ਘਰ ਦਾ ਸਰਕਲ ਵਧੀਆ ਚੱਲਣਾ ਵਾ।
ਤੇ ਮੈਂ ਸਰਕਲ ਨੂੰ ਕੀ ਕਿਹਾ ਵਾ? ਮੈਂ ਕਿਹੜਾ ਆਪਣੇ ਘਰ ਦਾ ਭਲਾ ਹੀ ਚਾਹੁੰਨੀ ਆ? ਮੈਂ ਕਿਹੜਾ ਚਾਹੁੰਨੀ ਆ ਕੋਈ ਗਲਤ ਹੋਵੇ?
ਪਤਾ ਮੰਮੀ, ਤੁਸੀਂ ਕਿੰਨਾ ਕੁ ਭਲਾ ਚਾਹੁੰਦੇ ਹੋ ਸਾਰਿਆਂ ਨੂੰ।
ਤੇ ਨਵ ਕੀ ਕਰਨ ਡਈ ਆ?
ਨਾ, ਉਹ ਸੁੱਤੀ ਆ, ਹਜੇ ਹੁਣੇ ਸੁੱਤੀ ਆ ਆਪਣੇ ਕਮਰੇ 'ਚ।
ਮੇਰੀ ਗੱਲ ਸੁਣ, ਚਾਹ ਬਣਾ ਕੇ ਨਾ ਤੇ ਮੈਨੂੰ ਪਾ ਦੀਂ ਕੱਪ 'ਚ, ਮੈਂ ਨਵ ਨੂੰ ਦੇ ਆਉਂਗੀ। ਇਸੇ ਬਹਾਨੇ ਆਪਣੀ ਧੀ ਦੇ ਲਾਗੇ ਜਾਊਂਗੀ ਤੇ ਹੋ ਸਕਦਾ ਮੇਰੇ ਨਾਲ ਕੋਈ ਗੱਲਬਾਤ ਕਰ ਹੀ ਲਵੇ ਉਹ।
ਮੇਰੀ ਗੱਲ ਸੁਣ ਲਓ ਮੰਮੀ, ਖਬਰਦਾਰ ਜੇ ਤੁਸੀਂ ਉਹਦੇ ਲਾਗੇ ਗਏ। ਮੈਂ ਤੁਹਾਨੂੰ ਚਾਹ ਨਹੀਂ ਫੜਾਉਣੀ ਫੜਾਉਣੀ, ਮੈਂ ਆਪੇ ਦੇ ਕੇ ਆਵਾਂਗੀ। ਤੁਸੀਂ ਉਹਨੂੰ ਬੁਲਾਉਣਾ ਵਾ।
ਦੱਸ। ਮੈਂ ਉਹਦੀ ਮਾਂ ਵਾਂ, ਤੂੰ ਤੇ ਐਉਂ ਗੱਲਾਂ ਕੱਢ ਜਿੱਦਾਂ ਦੁਸ਼ਮਣ ਹੁੰਨੀ ਉਹਦੀ।
ਇਹ ਤੇ ਮੰਮੀ ਤੁਹਾਨੂੰ ਹੀ ਪਤਾ, ਤੁਸੀਂ ਉਹਦੀ ਮਾਂ ਹੋ ਕਿ ਦੁਸ਼ਮਣ ਹੋ। ਨਾਲੇ ਤੁਹਾਨੂੰ ਕੀ ਲੱਗਦਾ ਵਾ ਮੈਨੂੰ ਕੁਛ ਨਹੀਂ ਪਤਾ? ਮੈਨੂੰ ਸਾਰਾ ਕੁਝ ਪਤਾ ਵਾ। ਉਦੋਂ ਜਿਹੜੇ ਸਬਜ਼ੀ ਦੇ ਵਿੱਚ ਇੱਥੇ ਪੁੜੀਆਂ ਡੇ ਹੋ ਪਾਉਣ ਸਬਜ਼ੀ 'ਚ, ਮੈਂ ਸਾਰਾ ਕੁਝ ਵੇਖ ਲਿਆ ਸੀ, ਤਾਂ ਹੀ ਮੈਂ ਤੁਹਾਨੂੰ ਕਹਿਣ ਡਈ ਆ।
ਨਾ ਕਿਹੜੀਆਂ ਕਿਹੜੀਆਂ ਪੁੜੀਆਂ ਦੀ ਗੱਲ ਕਰਦੀ ਆ ਤੂੰ?
ਉਹ ਮੰਮੀ, ਜ਼ਿਆਦਾ ਭੋਲੇ ਨਾ ਬਣੋ, ਤੁਹਾਨੂੰ ਪਤਾ ਵਾ ਕਿਹੜੀਆਂ ਪੁੜੀਆਂ ਦੀ ਗੱਲ ਕਰਨ ਡਈ ਆ।
ਨਹੀਂ, ਮੈਂ ਤੇ ਕੋਈ ਪੁੜੀ ਨਹੀਂ ਪਾਈ। ਹੁਣ ਨਾ ਸਾਰਾ ਟੱਬਰ ਮੇਰੇ ਬਰਖਲਾਫ ਹੋ ਗਿਆ ਨਾ, ਤੇ ਤੇਰੀ ਵੀ ਜ਼ੁਬਾਨ ਕੁਝ ਜ਼ਿਆਦਾ ਹੀ ਚੱਲਣ ਡੈ ਪਈ ਆ। ਆਪਣੇ ਆਪ ਤੇ ਕੰਟਰੋਲ ਕਰ ਲੈ, ਤੈਨੂੰ ਮੈਂ ਦੱਸਤਾ।
ਮੰਮੀ, ਮੈਂ ਤੇ ਕਰ ਲੂੰਗੀ, ਤੁਸੀਂ ਵੀ ਕਰ ਲਓ ਨਾ, ਪਰ ਤੁਸੀਂ ਖਬਰਦਾਰ ਚਾਹ ਲੈ ਕੇ ਨਹੀਂ ਜਾਣੀ ਉਹਦੇ ਲਾਗੇ, ਮੈਂ ਆਪੇ ਦੇ ਕੇ ਆਉਂਗੀ। ਕੋਈ ਚੀਜ਼ ਵੀ ਨਹੀਂ ਤੁਸੀਂ ਉਹਨੂੰ ਦੇਣੀ। ਮੈਨੂੰ ਨਹੀਂ ਯਕੀਨ ਤੁਹਾਡੇ ਤੇ।
ਜੇ ਮੈਂ ਨਹੀਂ, ਜੇ ਮੈਂ ਤੇਰੇ ਨਾਲ ਪਿਆਰ ਨਾਲ ਪੇਸ਼ ਆਉਣ ਡਈ ਆ ਨਾ, ਤੂੰ ਵੀ ਮੇਰੇ ਨਾਲ ਪਿਆਰ ਨਾਲ ਪੇਸ਼ ਆ। ਆ ਬਦਤਮੀਜੀ ਨਾ ਕਰ ਮੇਰੇ ਨਾਲ।
ਮੰਮੀ, ਮੈਂ ਬਦਤਮੀਜ਼ੀ ਨਹੀਂ ਕਰਨ ਡਈ, ਬਸ ਮੈਂ ਜਿਹੜੀ ਗੱਲ ਤੁਹਾਨੂੰ ਕਹੀ ਹੈ ਨਾ, ਉਹ ਬਸ ਮੰਨ ਲਓ ਤੇ ਜਾਓ ਮੇਰੇ ਲਾਗੋਂ। ਚਾਹ ਬਣਾਉਣ ਡਈ ਆ, ਤੁਹਾਨੂੰ ਦੇ ਦੂੰਗੀ।
ਕੋਈ ਗੱਲ ਨੀ, ਕੋਈ ਗੱਲ ਨਹੀਂ। ਨਾ ਮੇਰੇ ਨਾਲ ਨਾਰਾਜ਼ ਵਾ ਨਾ, ਤਾਂ ਕਰਕੇ ਨਹੀਂ ਮੇਰੇ ਨਾਲ ਬੋਲਣ ਡਈ। ਧੀ ਉਹ ਮੇਰੀ ਆ ਤੇ ਮੇਰੀ ਰਹਿਣੀ ਆ। ਤੂੰ ਜਿੰਨੇ ਮਰਜ਼ੀ ਪਾਪੜ ਵੇਲ ਲਾ, ਠੀਕ ਆ? ਤੇਰੇ ਪਿੱਛੇ ਨੀ ਲੱਗਣਾ ਉਹਨੇ।
ਉਹ ਮੇਰੀ ਗੱਲ ਸੁਣ ਲਓ, ਕਿਹੜਾ ਮਾਵਾਂ ਵਾਲਾ ਤੁਸੀਂ ਕੰਮ ਕੀਤਾ ਵਾ ਜਿਹੜੀ ਧੀ ਤੁਹਾਡੀ ਰਹਿਣੀ ਆ? ਜਾਓ ਫਿਰ ਉਹਦੇ ਲਾਗੇ, ਸੁਣਾਓ ਮਿੱਠੇ ਬੋਲ ਉਹਦੇ ਕੋ, ਫਿਰ ਸੁਣਾਊਗੀ ਤੁਹਾਨੂੰ।
ਕੋਈ ਨਹੀਂ, ਸੁਣ ਲੂੰਗੀ ਮੈਂ, ਮੇਰੀ ਧੀ ਆ, ਜੋ ਬੋਲੂਗੀ ਨਾ ਮੈਂ ਬਰਦਾਸ਼ਤ ਕਰ ਲੂੰਗੀ, ਪਰ ਤੇਰੀਆਂ ਗੱਲਾਂ ਜਿਹੜੀਆਂ ਨਾ, ਉਹ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੀਆਂ।
ਤੇ ਮੇਰੇ ਲਾਗੇ ਖੜੇ ਕਿਉਂ ਹੋ? ਜਾਓ ਫਿਰ।
ਚੱਲੀ ਆ ਮੈਂ, ਮੈਨੂੰ ਸ਼ੌਂਕ ਨਹੀਂਗਾ ਤੇਰੇ ਲਾਗੇ ਖਲੋਣ ਦਾ। ਤੇ ਆ ਜਿਹੜੇ ਝੂਠੇ ਇਲਜ਼ਾਮ ਆ ਨਾ, ਇਹ ਇਲਜ਼ਾਮ ਲਾਉਣੇ ਬੰਦ ਕਰ ਮੇਰੇ ਤੇ।
ਅੱਛਾ, ਝੂਠੇ ਆ? ਤੇ ਫਿਰ ਸਹੁੰ ਖਾਓ ਜੇ ਝੂਠ ਆ ਤੇ।
ਆਹੋ।
ਖਾਓ ਫਿਰ ਸਹੁੰ।
ਹੁਣ ਵੇ ਮੂੰਹ ਥੱਲੇ ਹੋ ਗਿਆ ਵਾ। ਪਤਾ ਵਾ ਨਾ ਮੈਂ ਝੂਠੀ ਆ। ਸ਼ਰਮਿੰਦੇ ਹੋ ਕੇ ਹੁਣ ਚਲ ਗਏ ਆ। ਆਪਣੀਆਂ ਕਰਤੂਤਾਂ ਦਾ ਪਤਾ ਵਾ, ਇਸੇ ਕਰਕੇ ਹੁਣ ਥੱਲੇ ਮੂੰਹ ਕਰਕੇ ਭੱਜ ਗਈ।
ਨਾ ਪੁੱਤ, ਕੀ ਕਰਾਂ ਮੈਂ, ਕਿੱਦਾਂ ਮਨਾਵਾਂ ਇਹਨੂੰ? ਜੋ ਕੁਛ ਵੀ ਕਰਨ ਡਈ ਆ ਨਾ, ਮੈਂ ਆਪਣੀ ਧੀ ਵਾਸਤੇ ਹੀ ਕਰਨ ਡਈ ਆ, ਤੇ ਧੀ ਮੇਰੀ ਮੈਨੂੰ ਇੰਨਾ ਗਲਤ ਸਮਝਣ ਡੈ ਪਈ ਆ। ਮੇਰੇ ਨਾਲ ਬੋਲਣਾ ਵੀ ਜ਼ਰੂਰੀ ਨਹੀਂ ਸਮਝਦੀ। ਕਿੱਦਾਂ ਵੇਖਦੀ ਮੇਰੇ ਵੱਲ, ਜਿੱਦਾਂ ਮੈਂ ਬੜਾ ਤਗੜਾ ਕੋਈ ਜੁਰਮ ਕਰਤਾ ਹੁੰਦਾ ਵਾ। ਮੇਰੇ ਕੋਲ ਨਹੀਂ ਬਰਦਾਸ਼ਤ ਹੁੰਦਾ ਏਦਾਂ। ਕੀ ਕਰਾਂ ਮੈਂ, ਕਿੱਦਾਂ ਮਨਾਵਾਂ ਇਹਨੂੰ? ਹਾਏ ਰੱਬਾ, ਤੂੰ ਹੀ ਕੋਈ ਹੱਲ ਦੱਸ ਹੁਣ ਮੈਨੂੰ। ਸਾਰਾ ਟੱਬਰ ਹੀ ਮੇਰੇ ਵੱਲ ਏਦਾਂ ਵੇਂਦਾ ਜਿੱਦਾਂ ਇਹਨੂੰ ਖਾ ਹੀ ਜਾਣਾ ਵਾ। ਹੁਣ ਤੇ ਮੇਰਾ ਘਰ ਖਲੋਣ ਜੀ ਵੀ ਨਹੀਂ ਕਰਦਾ। ਕਿਹਨੂੰ ਦੁੱਖ ਦੱਸਾਂ ਆਪਣਾ ਮੈਂ? ਜੇ ਪੇਕੇ ਦੱਸਾਂ ਤੇ ਭਰਜਾਈਆਂ ਨੇ ਮਖੌਲ ਕਰਨੇ ਆ, ਤੇ ਭਰਾ ਵਾ ਤੇ ਉਹ ਚੱਜ ਨਾਲ ਅੱਗੇ ਨਹੀਂ ਮੇਰੇ ਨਾਲ ਬੋਲਦੇ। ਭੈਣਾਂ ਵਾ, ਉਹ ਵੀ ਕਿਤੇ ਫੋਨ ਕਰਕੇ ਰਾਜੀ ਨਹੀਂ ਹੁੰਦੀਆਂ ਵੀ ਕਿਤੇ ਫੋਨ ਕਰਕੇ ਤਾਂ ਹਾਲ ਹੀ ਪੁੱਛ ਲਈਏ। ਕੀ ਕਰਾਂ ਮੈਂ? ਜੇ ਧੀ ਤੇ ਧੀ ਵੀ ਆਉਂ ਲੱਗਦਾ ਜਾਂ ਬਗਾਨੀ ਹੋ ਗਈ ਆ। ਉਹਨੂੰ ਤੇ ਏਦਾਂ ਜਿੱਦਾਂ ਮਾਂ ਮੇਰੀ ਸਭ ਤੋਂ ਵੱਡੀ ਦੁਸ਼ਮਣ ਆ। ਪਰ ਜੋ ਕੁਛ ਵੀ ਹੋਇਆ ਵਾ ਨਾ, ਇਹ ਸਭ ਕੁ ਅਮਨ ਦਾ ਕੀਤਾ ਕਰਾਇਆ ਵਾ। ਇਹ ਮੇਰੀ ਨਹੁੰ ਦੇ ਪੁਆੜੇ ਆ। ਮੈਂ ਇਹਦੇ ਨਾਲ ਕਦੀ ਮਾੜਾ ਨਹੀਂ ਕੀਤਾ। ਨਿਕਲ ਕੇ ਆ ਗਈ ਉੱਥੋਂ ਤੇ ਮੈਂ ਫਿਰ ਵੀ ਆਪਣੇ ਘਰ ਰੱਖ ਲਿਆ ਨੂੰ ਵੀ ਕੋਈ ਗੱਲ ਨਹੀਂ। ਉਹੋ ਜੀ ਸੱਸ ਹੁੰਦੀ ਨਾ, ਇਹਦੀ ਗੁੱਤ ਫੜ ਕੇ ਉਦੋਂ ਬਾਹਰ ਕੱਢਦੀ। ਗਲਤੀ ਤੇ ਕਿਤੇ ਨਾ ਕਿਤੇ ਮੇਰੇ ਕੋਲ ਵੀ ਹੋ ਗਈ ਆ। ਜੇ ਕਿਤੇ ਸਗਾਤ ਮੇਰੇ ਘਰ ਨਾ ਹੁੰਦੀ ਤੇ ਮੇਰੀ ਧੀ ਨੇ ਮੇਰੇ ਨਾਲ ਏਦਾਂ ਨਹੀਂ ਕਰਨਾ ਕਦੀ ਵੀ। ਚੱਲ ਕੋਈ ਨਹੀਂ, ਮੇਰਾ ਟਾਈਮ ਵੀ ਤੇ ਕਿਤੇ ਨਾ ਕਿਤੇ ਆਊਗਾ ਹੀ ਆ, ਫੇਰ ਦੱਸੂਗੀ ਤੁਹਾਨੂੰ।
ਭਾਬੀ, ਕੀ ਕਰਨ ਦੇ?
ਕੁਛ ਨੀ, ਨਵਾਂ ਦੋ ਕੁ ਭਾਂਡੇ ਸੀ ਤੇ ਮੈਂ ਆਖਣ ਡਈ ਸਾਫ਼ ਕਰ ਦੇਣੀ ਆ।
ਲਿਓ, ਮੈਂ ਕੁਝ ਕਰਵਾ ਦਾਂ ਤੁਹਾਡੇ ਨਾਲ?
ਨਹੀਂ ਨਹੀਂ, ਕੰਮ ਤੇ ਕੋਈ ਨਹੀਂ ਹੈਗਾ ਕਰਨ ਵਾਲਾ, ਉਹ ਚਾਹ ਬਣੀ ਆ, ਤੁਸੀਂ ਚਾਹ ਪੀ ਲਓ।
ਤੇ ਮੇਰਾ ਫੋਨ ਕਿੱਥੇ ਲੱਭਣ ਨਹੀਂ ਦਿਆ?
ਫੋਨ ਤੇ ਇੱਧਰ ਨੀ ਲੱਗਾ ਚਾਰਜਰ?
ਉਧਰੋਂ ਮੈਨੂੰ ਲਿਆ ਦੋ ਹਾਂ, ਉਧਰ ਮੰਮੀ ਆ ਤੇ ਮੇਰਾ ਨਹੀਂ ਦਿਲ ਕਰਦਾ ਉਹਨਾਂ ਨੂੰ ਕਵਾਉਣ ਨੂੰ।
ਤੇ ਤੂੰ ਲੈ ਆਇਆ ਹਾਂ, ਤੈਨੂੰ ਮੰਮੀ ਨੇ ਕੀ ਕਹਿਣਾ ਵਾ?
ਤੇ ਫਿਰ ਜਾਣ ਬੁੱਝ ਕੇ ਬੁਲਾਉਂਦੇ ਆ ਮੈਨੂੰ ਤੇ ਫਿਰ ਮੇਰਾ ਦਿਲ ਨਹੀਂ ਕਰਦਾ।
ਕੁਛ ਨਹੀਂ ਹੁੰਦਾ ਨਵ, ਜਦੋਂ ਤੂੰ ਨਹੀਂ ਬੁਲਾਉਂਦੀ ਤੇ ਫੇਰ।
ਨਹੀਂ ਭਾਬੀ। ਭਾਬੀ, ਮੈਂ ਨਹੀਂ ਜਾਣਾ ਹੈਗਾ, ਜਾਓ ਲਿਆ ਦਿਓ ਮੇਰਾ ਫੋਨ ਉਧਰੋਂ।
ਚੱਲ ਮੈਂ ਲਿਆ ਦਿੰਨੀ ਆ, ਤੇ ਆ ਚਾਹ ਪੀਓ, ਫਿਰ ਮੈਂ ਰੋਟੀ ਬਣਾਉਣੀ ਆ, ਤੇ ਏਦਾਂ ਕਰਨੀ ਮੈਂ ਬਣਾ ਦੂੰਗੀ ਤੇ ਤੂੰ ਲਾਗੋਂ ਫੜਾ ਫੜੂ ਦੇ ਇਹਨਾਂ ਨੂੰ।
ਕੋਈ ਗੱਲ ਨਹੀਂ, ਮੈਂ ਕਰਵਾ ਦਾਂਗੀ ਤੁਹਾਡੇ ਨਾਲ।
ਚੱਲ ਆ ਜਾ, ਮੈਂ ਫਿਰ ਲਿਆ ਦਿੰਨੀ ਤੈਨੂੰ ਪਹਿਲਾਂ ਮੋਬਾਈਲ।
ਉਠੋ, ਪਾਣੀ ਪੀ ਲਓ।
ਉਹ ਬੱਲੇ ਬੱਲੇ। ਮੇਰੀ ਗੱਲ ਸੁਣ, ਸੰਨੀ ਕਿੱਥੇ ਆ?
ਸਨੀ ਦਾ ਕੀ ਦੱਸਾਂ ਵੀ ਆਉਂਦਿਆਂ ਸਾਰ ਪਤਾ ਨਹੀਂ ਵੀ ਉਹਦੇ ਕੰਨ 'ਚ ਕੀ ਵਾਲਾ ਪਾਇਆ ਵਾ।
ਹੂੰ ਹੂੰ
ਤੇ ਫੇਰ ਕਿਤੇ ਉੱਡ ਗਏ ਨੇ।
ਫੇਰ ਚਲ ਗਏ?
ਫੇਰ ਚਲ ਗਏ ਨੇ।
ਕਿੱਥੇ?
ਦੱਸ ਮੈਨੂੰ ਉਹ ਦੱਸ ਕੇ ਜਾਂਦੇ ਨੇ। ਇੱਕ ਓਦਾਂ ਜਿਹੜੀ ਆ ਉਹ ਸਾਡੇ ਨਾਲ ਧੋਖਾ ਕਰ ਗਈ, ਜੇ ਇਹ ਆ ਤੇ ਇਹ ਆਂਦੀ ਵੀ ਮੈਂ ਤੇ ਤੁਹਾਡੀ ਮੰਨਣੀ ਨਹੀਂ, ਜੋ ਮੇਰਾ ਜੀ ਕਰੇਗਾ ਕਰਾਂਗੀ।
ਮੈਨੂੰ ਲੱਗਦਾ ਪੇਕੇ ਲੈ ਕੇ ਗਈ ਆ ਉਹਨੂੰ।
ਕੁਛ ਨਹੀਂ ਹਾਲ, ਜੇ ਪੁੱਤ ਚੰਗਾ ਹੋਵੇ ਉਹੀ ਸਿਆਣਾ ਪੋਣਾ ਕਰੇ।
ਇਹਦਾ ਮਤਲਬ ਤੇ ਇਹ ਹੋਇਆ ਵੀ ਦੱਸਦੇ ਪੁੱਛਦੇ ਵੀ ਨਹੀਂ, ਆਪਣੀ ਮਰਜ਼ੀ ਡੇ ਕਰਨ।
ਨਾ ਕੁਛ ਨਹੀਂ ਹਾਲ।
ਕੋਈ ਗੱਲ ਨਹੀਂ, ਆ ਲੈਂਦੇ ਫਿਰ, ਇੱਥੇ ਆਉਣਾ ਜਾਣਾ ਕਿੱਥੇ ਆ।
ਮੈਂ ਕਈ ਵਾਰੀ ਸੋਚਦੀ ਆ ਕਿ ਅਜੇ ਤੁਹਾਡੀਆਂ ਮਾੜੀਆਂ ਮੋਟੀਆਂ ਚੱਲਦੀਆਂ ਨੇ, ਤੇ ਜੇ ਕੱਲ ਨੂੰ ਆਪਾਂ ਮੰਜੀ ਤੇ ਪੈ ਗਏ ਤਾਂ ਸਾਨੂੰ ਕੌਣ ਸਾਂਭੇਗਾ?
ਮੈਂ ਕਿਹਾ ਇਹੋ ਜਿਹੇ ਕੜਿੰਗਵਾਲ ਪਾਉਂਗਾ, ਯਾਦ ਕਰਨਗੇ ਦੋਵੇਂ ਜੀ। ਵੇਖੀ ਇਹਨਾਂ ਦਾ ਹਾਲ ਕੀ ਕਰਨਾ।
ਲੜਾਈ ਪੈ ਜਾਏਗੀ ਘਰ 'ਚ।
ਪੈਂਦੀ ਜਿਹੜੀ ਪਏ, ਮੈਨੂੰ ਕੋਈ ਲੜਾਈ ਦਾ ਡਰ ਨਹੀਂ, ਇਹ ਇੱਕ ਵਾਰੀ ਪੈਣੀ ਪੈਣੀ ਆ।
ਬਥੇਰਾ ਡਰ ਡਰ ਕੇ ਦਿਨ ਕੱਢਣ ਡਏ ਆ, ਪਰ ਕਿੰਨਾ ਕੁ ਚਿਰ ਕੋਈ ਕੰਨਾਂ 'ਚ ਉਂਗਲਾਂ ਪਾ ਕੇ ਟਾਈਮ ਕੱਢ ਲਵੇ।
ਡਰ ਕੇ ਤਾਂ ਹੁੰਦਾ ਦੋਵੇਂ ਤਰ੍ਹਾਂ ਸਮਝਣ, ਜਦੋਂ ਇਹਨਾਂ ਨੂੰ ਪਰਵਾਹ, ਉਹ ਘਰ ਨੂੰ ਘਰ ਨਹੀਂ ਸਮਝਦੇ।
ਨਾ ਵੇ ਕਿੰਨੇ ਦਿਨਾਂ ਬਾਅਦ ਆਇਆ, ਇਹਨੂੰ ਨਹੀਂ ਪਤਾ ਵੀ ਮੈਂ ਆਪਣੀ ਮਾਂ ਨੂੰ ਪੁੱਛਾਂ ਜਾਂ ਆਪਣੇ ਪਿਓ ਨੂੰ ਪੁੱਛਾਂ ਵੀ ਕੋਈ ਕੰਮ ਕਾਰ ਵੀ ਹੈਗਾ ਕਿ ਨਹੀਂ।
ਹੁਣ ਮੁੰਡਾ ਵੇਖ ਲੈ, ਸਾਰੇ ਫਿਕਰ ਵਿਚਾਰਾ ਕਰਨ ਡਿਆ, ਝੋਨੇ ਦੀ ਪੈਸੇ ਆਏ ਨਹੀਂ ਆਏ, ਉਹ ਵਿਚਾਰਾ ਟੈਨਸ਼ਨ ਨਾ ਲਵੇ ਹੈ, ਆੜ੍ਹਤੀਆਂ ਨੂੰ ਜਾ ਕੇ ਉਹ ਮਿਲੇ, ਝੋਨੇ ਉਹ ਤਲਾਵੇ ਵਢਾਵੇ, ਉਹ ਹੁਣ ਪੈਲੀਆਂ ਵਾਹੁੰਦਾ ਉਹਨੂੰ ਫਿਕਰ, ਗਾਂ ਕਣਕ ਦੇ ਬੀਜ ਕਿਹੜੇ ਬੀਜਣੇ ਉਹ ਫਿਕਰ ਕਰੇ। ਇਹਦੀ ਕੋਈ ਜ਼ਿੰਮੇਵਾਰੀ ਹੈਗੀ ਆ?
ਨਾ ਉਹਨੂੰ ਤਾਂ ਕੋਈ ਫਿਕਰ ਫਾਕਾ ਨਹੀਂ, ਬਸ ਆਪਣੇ ਆਪ 'ਚ ਹੀ ਰਹਿੰਦੇ ਦੋਵੇਂ।
ਤੂੰ ਨਾ ਕੋਈ ਮਾੜੀ ਚੰਗੀ ਕਰੀ, ਕੋਈ ਨਹੀਂ, ਇਹਨੂੰ ਫਿਰ ਤੁਰ ਲੈਣ ਦੇ, ਇਹਨੂੰ ਮਜ਼ੇ ਲੈਣ ਦੇ, ਇਹਨੂੰ ਕਹਿਣਾ ਨਹੀਂਗਾ। ਇਹਨੂੰ ਨਾ ਹੁਣ ਮੈਂ ਅੱਡ ਕਰਨਾ ਵਾ, ਇਹਨੂੰ ਪੈਲੀ ਦੇਣੀ ਮੈਂ ਤੀਜੇ ਹਿੱਸੇ ਦੀ।
ਕ- ਲੋਕਾਂ ਨੇ ਪਤਾ ਕੀ ਕਹਿਣਾ, ਆਖਣਾ ਖਰੇ ਇੱਕ ਕੱਢ ਛੱਡੀ ਆ ਤੇ ਦੂਜੀ ਦੇ ਨਾਲ ਇਹਨਾਂ ਦੀ ਬਣਦੀ ਨੀ।
ਅਸੀਂ ਹੁਣ ਲੋਕਾਂ ਵੱਲ ਵੇਂਦੇ ਰਹੀਏ, ਲੋਕਾਂ ਵੱਲ ਨਹੀਂ ਵੇਖਣਾ। ਲੋਕ ਜਿਹੜੇ ਆ ਨਾ ਉਹ ਤਮਾਸ਼ਾ ਤਾਂ ਹੀ ਵੇਂਦੇ ਆ ਜੇ ਘਰ 'ਚ ਲੱਗੇ ਤੇ, ਨਹੀਂ ਤੇ ਆਪੇ ਕੋਈ ਵੀ ਨਹੀਂ ਵੇਂਦਾ। ਤੇ ਜਦੋਂ ਲਾਉਣ ਡਏ ਆ ਤੇ ਫਿਰ ਲੱਗਣ ਦੇ।
ਪਤਾ ਨਹੀਂ ਕਿਹੜੇ ਵੇਲੇ ਘਲੀ ਇਹਨਾਂ ਨਖੱਤੀਆਂ ਨਾਲ ਮੱਥਾ ਲੱਗਾ, ਅਸੀਂ ਤੇ ਦਿਨੋਂ ਦਿਨ ਠਾਹ ਨੂੰ ਹੀ ਜਾਣ ਡਏ।
ਤੂੰ ਫਿਕਰ ਨਾ ਕਰ, ਅਸੀਂ ਜੀਨੇ ਜਾਗਨੇ ਆ ਨਾ। ਚੱਲ ਮੁੰਡੇ ਦਾ ਝੋਰਾ ਵਾ ਵੀ ਉਹਦਾ ਵਿਚਾਰੇ ਦਾ ਘਰ ਉੱਜੜ ਗਿਆ ਵਾ, ਕੋਈ ਗੱਲ ਨਹੀਂ, ਕਰਾਉਂਦੇ ਆ ਹਿੰਮਤ ਉਹਦੇ ਨਾਲ, ਕਰਨ ਡਏ ਆ ਕਮਾਈ, ਕੋਈ ਨੀ ਕਰੇ ਮਾੜਾ ਚੰਗਾ ਹੋ ਹੀ ਜਾਊਗਾ ਉਹਦਾ ਵੀ। ਥੋੜਾ ਜਿਹਾ ਹੁਣ ਉਹਨੇ ਦਿਲ ਧਰਿਆ, ਕੰਮ ਕਾਰ ਕਰਨ ਡਿਆ ਪਿਆ ਵਾ, ਠੀਕ ਹੈ ਕਿ ਨਹੀਂ? ਫੇਰ ਚੰਗਾ ਵਿਚਾਰਾ, ਇੰਨਾ ਕੁਝ ਹੋਣ ਤੋਂ ਬਾਅਦ ਚ ਵੀ ਵੇਖ ਲੈ ਘਰ ਬਾਰ ਸਾਂਭੀ ਜਾਂਦਾ।
ਚੱਲ ਅੱਛਾ ਫਿਰ ਹੁਣ ਕੀ ਕਰੇ, ਜਿਹੜਾ ਕਰਮਾਂ 'ਚ ਸਤਾਵ ਆ ਉਹ ਮਿਲ ਕੇ ਹੀ ਰਹਿੰਦਾ ਵਾ।
ਜਾ ਕਰ ਲਾ ਕੰਮ ਕਾਰ ਜਿਹੜਾ ਕਰਨਾ ਈ। ਮੈਨੂੰ ਇੰਨਾ ਗੁੱਸਾ ਚੜ੍ਹਨ ਡਿਆ ਨਾ ਇਸ ਮੁੰਡੇ ਦੇ ਉੱਤੇ ਕਿ ਤੂੰ ਸ਼ਰਮ ਕਰ ਲਾ ਥੋੜੀ ਬਹੁਤੀ। ਮਰਨ ਤੇ ਡਿਆ ਸੀ ਵੀ ਮੈਨੂੰ ਪੈਲੀ ਮਿਲ ਜੇ ਫਰੀ ਦੀ, ਇਹਦੇ ਨਾਂ ਤੇ ਕਿੱਲਾ ਕਰ ਦਿੰਦਾ, ਇਹਨੇ ਉਹਦਾ ਵੇਚ ਵਾਚ ਕੇ ਤੇ ਪਤਾ ਨਹੀਂ ਇਹਨੇ ਕੀ ਕਰ ਦੇਣਾ ਸੀ। ਹੁਣ ਇਹਦੇ ਮੈਂ ਨਾਂ ਤੇ ਵੀ ਨਹੀਂ ਲਵਾਉਣੀ, ਮੈਨੂੰ ਇਹਨੂੰ ਉਦੋਂ ਜਦੋਂ ਮੈਂ ਮਰੂੰਗਾ।
ਮੇਰੀ ਗੱਲ ਸੁਣੋ, ਕਿੱਥੇ ਚੱਲੇ ਹੋ?
ਉਹ ਮੈਂ ਪਿੰਡ ਵਾਲੇ ਘਰ ਚੱਲਾਂ ਈ।
ਤੇ ਆਹ ਸਟੈਂਡ ਚੁੱਕਿਆ ਕਰੋ।
ਉੱਥੇ ਕੰਮ ਆ ਮੈਨੂੰ। ਉਹ ਚੁੱਕ ਲੈਣਾ ਵਾ, ਤੋਰੂੰਗਾ ਤੇ ਚੁੱਕੂਗਾ ਕਿ ਪਹਿਲਾਂ ਚੁੱਕਣਾ?
ਤੇ ਉਹ ਮੈਨੂੰ ਵੀ ਲੈ ਜਾਓ। ਹਾਂ, ਮੈਂ ਸਫਾਈ ਕਰ ਆਉਂਗੀ।
ਕੀ ਕਰਨਾ ਤੂੰ ਜਾ ਕੇ? ਉਹ ਲੈ ਤੂੰ ਸਫਾਈ ਕਰਨੀ ਆ, ਮੈਨੂੰ ਕੰਮ ਆ ਉੱਥੇ।
ਕੰਮ ਆ ਤੇ ਟਾਈਮ ਤੇ ਉਨਾ ਹੀ ਲੱਗਣਾ ਵਾ ਕੰਮ ਆ ਤੇ।
ਉਹ ਮੈਂ ਉੱਥੋਂ ਲੈ ਕੇ ਨਾ ਸਮਾਨ ਤੇ ਮੈਂ ਮੁੰਡੇ ਨਾਲ ਕਿਤੇ ਜਾਣਾ ਵਾ, ਤੇ ਸਫਾਈ ਮੈਂ ਕਰ ਦਿੱਤੀ ਆ ਉੱਥੇ, ਕੋਈ ਸਫਾਈ ਦੀ ਲੋੜ ਨਹੀਂ ਆ।
ਚਲੋ ਠੀਕ ਆ, ਤੇ ਮੇਰੀ ਗੱਲ ਸੁਣੋ, ਮੈਂ ਰੋਟੀ ਬਣਾਈ ਆ ਤੇ ਪਹਿਲਾਂ ਰੋਟੀ ਖਾ ਕੇ ਜਾਓ।
ਉਹ ਕੋਈ ਨਹੀਂ, ਮੈਂ ਰੋਟੀ ਖਾ ਲੂੰਗਾ, ਆਣ ਕੇ ਖਾ ਲੂੰਗਾ।
ਆਣ ਕੇ ਤੁਸੀਂ ਹੁਣ ਦੇਗੇ ਤੇ ਸ਼ਾਮਾਂ ਪਾ ਦੇਣੀ ਆ ਤੁਸੀਂ,
ਉਹ ਨਹੀਂ, ਮੈਂ ਆਏ ਨਾ ਘੰਟੇ ਕੁ ਤੱਕ ਆਏ ਨਾ ਵਾ, ਕੋਈ ਨਹੀਂ।
ਤੇ ਬਾਅਦ ਚ ਭੁੱਖੇ ਰਹਿਣਾ ਉਨੀ ਦੇਰ ਤੱਕ।
ਉਹ ਕੋਈ ਨਹੀਂ, ਮੈਂ ਖਾ ਲੂੰਗਾ ਉੱਥੇ ਰਾਹ 'ਚ ਕੁਛ।
ਆ ਖਾ ਲੂੰਗਾ, ਇੰਨੇ ਪੈਸੇ ਹੈਗੇ, ਖਾਈ ਜਾਓ ਫਿਰ ਜਾ।
ਉਹ ਕੋਈ ਨਹੀਂ, ਮੇਰੀ ਗੱਲ ਸੁਣ, ਹੁਣ ਮਗਰੋਂ ਲੜੋ ਲੜੋ ਨਾ, ਫੇਰ ਧਿਆਨ ਰੱਖੀ, ਇਹ ਨਾ ਫੇਰ ਲੜ ਪਿਓ।
ਓਦਾਂ ਮੈਨੂੰ ਕਹਿੰਦੇ ਖਰਚਾ ਕਰਦੀ ਆ। ਨਹੀਂ ਲੜਦੇ, ਕੋਈ ਗੱਲ ਨਹੀਂ, ਮੈਂ ਤੇ ਰੱਖੂੰਗੀ।
ਹਾਂ
ਤੇ ਏਦਾਂ ਕਰਿਓ ਤੁਸੀਂ ਜਲਦੀ ਆ ਜਿਓ। ਹਾਂ
ਉਹ ਆ ਜਾਊਂਗਾ, ਆ ਜਾਊਂਗਾ, ਕੋਈ ਨੀ, ਯਾਦ ਲੈਣ ਦੇ ਪਹਿਲਾਂ।
ਜਾਓ ਜਾਓ। ਡੈਡੀ ਵੀ ਪਤਾ ਨਹੀਂ ਕਿੱਥੇ ਗਏ ਆ, ਰੋਟੀ ਖਾ ਲੈਂਦੇ ਆ ਹੀ ਗਏ। ਕਿੱਥੋਂ ਆਏ ਡੈਡੀ ਤੁਸੀਂ?
ਉਹ ਮੈਂ ਤੁਹਾਨੂੰ ਦੱਸਣਾ ਕਿੱਥੋਂ ਆਇਆ ਤੇ ਆਹ ਪਿੰਦੂ ਕਿੱਧਰ ਗਿਆ? ਮੈਂ ਤੇ ਵਾਜਾ ਹੀ ਮਾਰਦਾ ਰਹਿ ਗਿਆ, ਲਾਗੋਂ ਫੱਟੇ ਨਿਕਲ ਗਿਆ।
ਇਹ ਡੈਡੀ ਪੁਰਾਣੇ ਘਰ ਗਏ ਆ। ਮੈਂ ਤੇ ਕਿਹਾ ਸੀ ਮੈਨੂੰ ਵੀ ਨਾਲ ਲੈ ਜਾਓ, ਸਫਾਈ ਸਫੂਈ ਕਰ ਆਉਂਗੀ, ਤੇ ਮੈਨੂੰ ਤੇ ਲੈ ਕੇ ਨਹੀਂ ਗਏ।
ਮੈਨੂੰ ਦੋ ਮਿੰਟ ਡੀਕ ਲੈਂਦਾ, ਮੈਂ ਵੀ ਜਾਣਾ ਸੀ ਉੱਥੇ, ਉਹ ਬੰਦੇ ਕਿਹਨੂੰ ਮਿਲਣਾ ਸੀ। ਤੇ ਨਾਲੇ ਉਹਦੇ ਵੱਲੋਂ ਹੋਂਦਾ, ਨਾਲੇ ਉੱਥੇ ਉਹ ਦਵਾਈ ਦੂਈ ਜੀ ਪਈ ਸੀ ਉਹ ਤੇ ਉਹ ਲਿਆਉਣੀ ਸੀ।
ਕੀ ਪਤਾ ਫਿਰ ਉਹਨਾਂ ਨੂੰ। ਚੱਲ ਡੈਡੀ ਤੁਸੀਂ ਫੇਰ ਕਿਸੇ ਦਿਨ ਚੱਲ ਜਿਓ, ਆ ਜਾਓ ਰੋਟੀ ਖਾ ਲਓ।
ਐਵੇਂ ਘੜੀ ਮੁੜੀ ਫੇਰੇ ਥੋੜੇ ਮਾਰੀ ਜਾਣੇ ਸਾਰੇ ਟੱਬਰ ਨੇ।
ਚਲੋ ਉਹਨਾਂ ਨੇ ਜਾਂਦੇ ਹੀ ਰਹਿਣਾ, ਅਗਲੇ ਹਫਤੇ ਤੁਸੀਂ ਚੱਲ ਜਿਓ ਨਾਲ। ਮੈਨੂੰ ਨੀ ਖੜਿਆ, ਤੁਹਾਨੂੰ ਲੈ ਕੇ ਚੱਲੇ ਸੀ। ਆ ਜਾਓ ਰੋਟੀ ਖਾਓ ਡੈਡੀ ਆਣ ਕੇ।
ਚੱਲ ਜੀ, ਇਹਨਾਂ ਦੇ ਨਾਲ ਨਿਆਣਿਆਂ ਦੇ ਕੰਮ ਵੀ ਇਹਨਾਂ ਹੱਦ ਹੋਈ ਨਾਲ ਹੀ। ਉਹ ਮੇਰੀ ਗੱਲ ਸੁਣ, ਤੂੰ ਇੱਧਰ ਕਿੱਧਰ ਪਈ ਹੈ? ਹੈਂ ਅਮਨ, ਪੁੱਤ ਰੋਟੀ ਲਿਆ।
ਆ ਗਏ ਤੁਸੀਂ?
ਆ ਹੀ ਜਾਣਾ ਸੀ। ਮੇਰੀ ਗੱਲ ਸੁਣ, ਇਹ ਤੂੰ ਉੱਠ, ਚੱਲ ਪਰਲੇ ਕਮਰੇ ਚੱਲ ਉਧਰ।
ਮੇਰੀ ਗੱਲ ਸੁਣੋ, ਇੰਨੀ ਬੇਇੱਜ਼ਤੀ ਨਾ ਕਰੋ ਮੇਰੀ। ਜਦੋਂ ਮੈਂ ਇੰਨੀਆਂ ਮਾਫੀਆਂ ਮੰਗਣ ਨਹੀਂ ਤੁਹਾਡੇ ਕੋਲੋਂ, ਇੰਨਾ ਵੀ ਜਲੀਲ ਨਾ ਕਰੋ ਕਿ ਮੈਂ ਮਰ ਹੀ ਜਾਵਾਂ। ਇੱਕ ਵਾਰੀ ਮਾਫ ਕਰ ਦਿਓ, ਜ਼ਿੰਦਗੀ 'ਚ ਮੁੜ ਕੇ ਮਾੜਾ ਕੰਮ ਨਹੀਂ ਕਰਦੀ।
ਆ ਜਿਹੜਾ ਭੋਲਾ ਜਿਹਾ ਮੂੰਹ ਜਿਹੜਾ ਲੈ ਕੇ ਆਉਂਦੀ ਨਾ ਘੜੀ ਮੁੜੀ ਮੇਰੇ ਵੱਲ, ਮੈਂ ਤੈਨੂੰ ਸਾਰੇ ਦੀਆਂ ਗੱਲਾਂ ਤੋਂ ਬਹੁਤ ਚੰਗੀ ਤਰ੍ਹਾਂ ਜਾਣਦਾ ਵਾਂ, ਠੀਕ ਆ? ਤੂੰ ਕਿੰਨੀ ਕੀ ਚੰਗੀ ਆ ਤੇ ਕੀ ਕਰਦੀ ਫਿਰਦੀ ਆ।
ਜਦੋਂ ਮੈਂ ਇੱਕ ਵਾਰੀ ਕਹਿਣ ਡਈ ਆ ਕਿ ਮੈਂ ਮਾਫੀ ਮੰਗਣੀ ਆ, ਇੱਕ ਵਾਰੀ ਮੈਨੂੰ ਮਾਫ ਕਰ ਦਿਓ, ਮੁੜ ਕੇ ਨਹੀਂ ਕਰਦੀ।
ਨਹੀਂ, ਆ ਤੂੰ ਕੰਮ ਕਦੀ ਇੱਕ ਵਾਰੀ ਕੀਤਾ ਵਾ? ਹੈ ਗਲਤੀ ਕਰਕੇ ਤੇ ਮਾਫੀ ਮੰਗ ਲੈਣੀ, ਇਹ ਕੋਈ ਬੰਦਿਆਂ ਵਾਲਾ ਕੰਮ ਥੋੜਾ ਵਾ। ਜਾਂ ਤੇ ਨਾ ਛੇ ਸੱਤ ਮਹੀਨੇ ਕੱਢਿਆ ਕਰ।
ਮੇਰੀ ਗੱਲ ਸੁਣੋ, ਮੇਰਾ ਸਰੀਰ ਨਹੀਂ ਠੀਕ ਅੱਜ, ਮੈਨੂੰ ਲੱਗਦਾ ਮੇਰਾ ਬੀਪੀ ਜ਼ਿਆਦਾ ਘਟ ਗਿਆ ਵਾ। ਮੇਰੇ ਸਰੀਰ ਜਿੱਦਾਂ ਜਿੱਦਾਂ ਜਾਨ ਹੀ ਨਹੀਂ ਹੁੰਦੀ।
ਮੈਂ ਤੇ ਕਹਿੰਦਾ ਵੀ ਕਿਤੇ ਤੂੰ ਮਰ ਜੇ ਨਾ, ਘਰ ਦਿਆ ਕਰਦਾ ਹੋਰ ਘਰ ਜੇ ਤੇ ਇੱਥੋਂ ਛੁੱਟੀ ਕਰ ਜਾ।
ਵੇਖ ਲਓ,
ਆਹ ਜਿਹੜੇ ਘਰ ਦੇ ਜੀ ਇਹ ਤੇ ਚੰਗੇ ਵਸਣਗੇ।
ਇੰਨੇ ਇੰਨੇ ਤੰਗ ਜੇ ਤੁਸੀਂ ਮੇਰੇ ਤੋਂ।
ਢੰਗ ਕਿਤੇ ਦੋ ਹੈ, ਤੂੰ ਤੇ ਜੀਣਾ ਹਰਾਮ ਕਰਤਾ ਸਾਰੇ ਰਿਸ਼ਤੇਦਾਰਾਂ ਤੱਕ ਤੇ ਘਰ ਦੇ ਟੱਬਰ ਦਾ ਹੈ।
ਰੱਬ ਦਾ ਵਾਸਤਾ, ਏਦਾਂ ਨਾ ਕਹੋ ਬਾਰ-ਬਾਰ, ਮੇਰੇ ਕੋਲ ਨਹੀਂ ਬਰਦਾਸ਼ਤ ਹੁੰਦੀਆਂ ਤੁਹਾਡੀਆਂ ਗੱਲਾਂ।
ਗੱਲਾਂ ਨਹੀਂ ਨਾ ਨਹੀਂ ਤੱਕ ਬਰਦਾਸ਼ਤ। ਮੈਂ ਰੋਟੀ ਖਾਣੀ ਬੁਰਕੀ, ਇਹ ਤੇ ਮੇਰੇ ਲਾਗੋਂ ਉੱਠ ਚੱਲ ਜਾ।
ਕੋਈ ਗੱਲ ਨਹੀਂ,
ਮਿੰਟ ਮਾਰ ਲਾ।
ਖਾ ਲਓ ਤੁਸੀਂ ਰੋਟੀ।
ਰੋਟੀ ਬੁਰਕੀ ਖਾਣੀ ਆਉਂਦਿਆਂ ਨੂੰ ਸਾਹਮਣੇ ਹੋ ਕੇ ਪਈ ਆ ਲੰਮੇ, ਚੱਲ ਭੱਜ ਇੱਥੋਂ। ਦੂਜੇ ਦਿਨ ਇਹ ਪਖੰਡ, ਦੂਜੇ ਦਿਨ ਇਹ ਪਖੰਡ, ਗਲਤੀ ਤੇ ਗਲਤੀ, ਮੁੜ ਕੇ ਮਾਫੀ ਕਰ ਦੋ, ਮਾਫੀ ਮੰਗ ਲਓ, ਅਥਰੂ ਕਿਰ ਕੇ ਦੋ ਕਦੇ ਮੁੜ ਕੇ ਗੱਲ ਹੀ ਕੋਈ ਨਹੀਂ। ਉਹ ਬਹੁਤਾ ਨਹੀਂ, ਚੱਲ ਗੱਲ ਘਰਾਂ 'ਚ ਗੱਲਾਂ ਹੁੰਦੀਆਂ, ਬੰਦਾ ਬਹੁਤਾ ਨਹੀਂ ਸਾਲ ਛੇ ਮਹੀਨੇ ਦੇ ਕੱਢੇ, ਇਹਨੇ ਤੀਜੇ ਦਿਨ ਫੇਰ ਇਹੋ ਗੰਦ ਖਿਲਾਰ ਦੇਣਾ ਇੱਥੇ। ਤੇ ਰੋਟੀ ਖਾਣੀ ਫੇਰ ਕਰ ਛੜਿਆ ਫੜ ਕੇ।
ਆਓ ਤਾਈ ਜੀ ਪਾਣੀ। ਤਾਈ ਜੀ।
ਨਹੀਂ, ਰੋਣ ਕਿਉਂ ਡਈ ਹੈ?
ਰੋਵਾਂ ਨਾ ਤੇ ਹੋਰ ਤਾਈ ਜੀ ਕੀ ਕਰਾਂ, ਬੜੀ ਜਾਨ ਔਖੀ ਆ।
ਕਿਉਂ, ਕੀ ਗੱਲ, ਦੱਸ ਮੈਨੂੰ।
ਮੇਰਾ ਤੇ ਗੱਲ ਕਰਨ ਨੂੰ ਹੁਣ ਜੀ ਵੀ ਨਹੀਂ ਕਰਦਾ, ਇੰਨਾ ਮਨ ਸੜ ਗਿਆ ਵਾ।
ਨਾ ਗੱਲ ਤੇ ਦੱਸ, ਗੱਲ ਕੀ ਹੈ?
ਗੱਲ ਕੀ ਦੱਸਾਂ, ਉਹ ਜਿਹੜਾ ਡੋਲਾ ਰਿਸ਼ਤਾ ਕਰਾਇਆ ਸੀ ਤੁਸੀਂ, ਇੱਕ ਦਿਨ ਨਾਲ ਭਰਜਾਈ ਨੂੰ ਲੈ ਕੇ ਤੇ ਆ ਗਈ ਸੀ ਇੱਥੇ।
ਆਹੋ।
ਆਹੋ ਆਹੋ, ਮੈਨੂੰ ਕੀ ਪਤਾ, ਮੈਂ ਬੁਰੇ ਪਾਪਾ ਨੂੰ ਗੇਟ ਖੜਕਾਇਆ ਉਹਨੇ ਤੇ ਮੈਂ ਖੋਲ ਦਿੱਤਾ।
ਅੱਛਾ, ਤੁਹਾਡੇ ਘਰ?
ਜੇ ਜਦੋਂ ਖੋਲਿਆ ਤੇ ਅੱਗੇ ਉਹ ਮੈਨੂੰ ਤੇ ਲੱਭੇ ਕੁਛ ਨਾ ਵੀ ਹੁਣ ਮੈਂ ਕਰਾਂ ਤੇ ਕਰਾਂ ਕੀ।
ਓ ਹੋਏ,
ਸਾਨੂੰ ਕੰਮ ਵਾ, ਸਾਨੂੰ ਕੰਮ ਵਾ। ਮੈਂ ਤੇ ਅੱਗੇ ਹੱਥ ਜੋੜਤੇ, ਮੈਂ ਕਿਹਾ ਰੱਬ ਦਾ ਵਾਸਤਾ, ਜਿੱਥੋਂ ਆਈਆਂ ਉੱਥੇ ਚਲ ਜਾਓ ਭੈਣੇ, ਹੁਣ ਸਾਡੇ ਘਰ ਕੋਈ ਹੋਰ ਨੁਕਸਾਨ ਨਾ ਕਰਕੇ ਜਾਇਓ।
ਚੱਲ ਰੋ ਨਾ ਤੂੰ, ਖੱਪ ਨਾ।
ਸਾਰਾ ਦਿਨ ਨਾ ਮੇਰਾ ਜੀ ਕਰਦਾ ਪਕਾਉਣ ਨੂੰ, ਨਾ ਮੇਰਾ ਜੀ ਕਰਦਾ ਖਾਣ ਨੂੰ।
ਮੈਂ ਕੋਈ ਸੋਚਾਂਗੀ, ਮੈਂ ਜਾ ਕੇ ਤੇ ਇਹਦੇ ਸਰਪੰਚ ਨੂੰ ਸੱਦ ਕੇ ਤੇ ਇਹਦੇ ਘਰ ਬਾਂਗੀ।
ਇਹਦੇ
ਜਦੋਂ ਤੁਹਾਡਾ ਤਲਾਕ ਹੋ ਗਿਆ, ਫੇਰ ਤੁਸੀਂ ਕਿਉਂ ਉਹਦੇ ਘਰ ਗਏ ਹੋ ਭੌਂ ਭੌਂ ਕੇ?
ਪਤਾ ਨਹੀਂ ਵੀ ਹੁਣ ਕੀ ਗੱਲ ਵਾ, ਕਿਉਂ ਸਾਡੇ ਵੱਲ ਆਈਆਂ ਨੇ, ਹੁਣ ਕਿਹੜਾ ਸਾਡੇ ਕੋਲ ਕੋਈ ਹੋਰ ਬਦਲਾ ਲੈਣਾ ਵਾ। ਸਾਨੂੰ ਉਦੋਂ ਹੀ ਦੱਸ ਦਿੰਦੇ ਜਦੋਂ ਤਲਾਕ ਦੀ ਗੱਲ ਚੱਲੀ ਵੀ ਆ ਵੀ ਸਾਨੂੰ ਜੋ ਕੋਈ ਸਾਡਾ ਬਣਦਾ ਤਾਂ ਸਾਨੂੰ ਦੇ ਛੱਡੋ। ਇੱਕ ਜੇ ਲੱਥੇ ਜਾਂ ਗਲੋਂ ਹੁਣ ਲੱਥੇ ਰਹਿਣ। ਅਜੇ ਤੇ ਬੁਰੇ ਪਾਪਾ ਨੂੰ ਇਹ ਵੀ ਚੰਗਾ ਹੋ ਗਿਆ ਮੇਰਾ ਪੁੱਤ ਨਹੀਂ ਇੱਥੇ, ਨਾ ਤੁਹਾਡਾ ਮੁੰਡਾ ਇੱਥੇ ਸੀ। ਜੇ ਇੱਥੇ ਹੁੰਦੇ ਕੋਈ ਗੱਲਬਾਤ ਹੋ ਜਾਂਦੀ, ਖਲਾਰਾ ਪੈ ਜਾਂਦਾ ਪਿੰਡ 'ਚ, ਮੈਂ ਕੀ ਮੂੰਹ ਖਾਲਦੀ।
ਚਲੋ ਜੋ ਰੱਬ ਕਰਦਾ ਚੰਗਾ ਕਰਦਾ, ਪਰ ਇਹ ਤਾਂ ਉਹਨਾਂ ਦੀ ਬੜੀ ਵੱਡੀ ਗਲਤੀ ਹੈ ਨਾ।
ਮੇਰਾ ਦਿਲ ਕਰਦਾ ਸੀ ਕਿ ਤਾਈ ਜੀ ਨਾਲ ਗੱਲ ਕਰਨੀ ਆ, ਪਰ ਫੇਰ ਮੈਂ ਸੋਚਿਆ ਕਿ ਤਾਈ ਜੀ ਦਾ ਵਿਚਾਰੀ ਦਾ ਵੀ ਕੀ ਕਸੂਰ ਆ, ਉਹ ਚਾਹੁੰਦੀ ਸੀ ਵੀ ਆਹ ਕੁਛ ਹੋ ਜੇ।
ਚੱਲ ਤੂੰ ਫਿਕਰ ਨਾ ਕਰ, ਸਭ ਕੁਝ ਠੀਕ ਹੋ ਜਾਏਗਾ। ਜੇ ਆਪ ਬਚੇ ਰਹੇ ਤਾਂ ਬ- ਤੂੰ ਆਪਣਾ ਪਰਿਵਾਰ ਨਹੀਂ ਪਾਲਣਾ?
ਕੀ ਕਰਾਂ ਫਿਰ, ਧੀਆਂ ਪੁੱਤਾਂ ਦਾ ਦੁੱਖ ਹੀ ਇਹੋ ਜਿਹਾ ਵਾ।
ਨਾ ਨਾ, ਬਿਲਕੁਲ ਨਹੀਂ ਟੈਨਸ਼ਨ ਲੈਣੀ, ਮੈਂ ਆਪੇ ਹੱਲ ਹੋ ਜਾਣਾ ਜਦੋਂ ਮੈਂ ਜਾ ਕੇ ਉਹਦੇ ਘਰ ਬੰਦੇ ਚਾਰ ਬੰਦੇ।
ਪਰ ਮੈਨੂੰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਦੋਂ ਤੁਹਾਡਾ ਸਾਡਾ ਰਿਹਾ ਨਹੀਂ ਰਿਸ਼ਤਾ, ਤੁਹਾਡਾ ਮਤਲਬ ਕੀ ਹੈ ਤੇ ਫਿਰ ਕੁੜੀ ਚੁੱਕ ਕੇ ਇੱਥੇ ਘੱਲ ਦਿੱਤੀ?
ਫਿਰ ਚਲੇ ਗਈਆਂ।
ਜਾਣਾ ਹੀ ਮੈਨੂੰ ਆਂਦੇ ਸੀ ਧੱਕੇ ਨਾਲ ਗਾਂਹ ਆਈ ਜਾਂਦੀਆਂ। ਮੈਂ ਕਿਹਾ ਇੰਨਾ ਪੈਰਾਂ ਤੋਂ ਪਿੱਛੇ ਚੱਲ ਜਾ, ਕੋਈ ਲੋੜ ਨਹੀਂ ਤੁਹਾਡਾ ਇੱਥੇ ਹੁਣ ਕੁਛ ਨਹੀਂ ਹੈਗਾ, ਕੋਈ ਰਿਸ਼ਤੇਦਾਰੀ ਨਹੀਂ ਸਾਡੀ ਤੁਹਾਡੀ ਹੈਗੀ। ਤੇ ਫਿਰ ਚੰਗੀਆਂ ਰਹੀਆਂ, ਬੇਇੱਜ਼ਤੀ ਕਰਾ ਕੇ ਗਈਆਂ।
ਚੰਗਾ ਕੀਤਾ ਈ ਜਿਹੜਾ ਤੂੰ ਘਰ ਨਹੀਂ ਵੜਨ ਦਿੱਤੀਆਂ।
ਹਾਂਜੀ ਹਾਂਜੀ, ਤੇ ਉਹ ਨਾ ਇਹ ਗੱਲ ਤੇ ਤੁਹਾਡੀ ਠੀਕ ਆ, ਵਿਆਹ ਤੇ ਚਲੋ ਕਰਨਾ ਹੀ ਆ ਹੁਣ ਉਹਦਾ ਪਿੰਦਰ ਦਾ। ਤੁਹਾਨੂੰ ਪਤਾ ਹੀ ਆ ਵੀ ਪਹਿਲਾਂ ਤੇ ਉਹ ਕੀਤਾ ਸੀ ਤੇ ਫਿਰ ਉਹ ਰਫਾ ਦਫਾ ਹੋ ਗਿਆ ਕੰਮ, ਤਲਾਕ ਤਲੂਕ ਹੋ ਗਿਆ। ਤੇ ਅਸਲ 'ਚ ਮੁੰਡਾ ਨੀ ਗਾ ਮੰਨਦਾ ਸਾਡਾ, ਉਹਦਾ ਮਨ ਹੀ ਖੱਟਾ ਹੋ ਗਿਆ ਵਾ। ਤੇ ਅਸੀਂ ਤੇ ਬੜਾ ਉਹਨੂੰ ਕਹਿੰਦੇ ਆ ਵੀ ਪੁੱਤ ਮੁੜ ਕੇ ਰੋਟੀ ਨਹੀਂ ਉਹ ਕਿਸੇ ਨੇ ਤੈਨੂੰ ਖਵਾਉਣੀ, ਭਰਾ ਭਰਜਾਈ ਤੇ ਹੋਣੀ ਨਹੀਂ ਬਣ ਡਏ ਤੇ ਮੁੜ ਕੇ ਕਿੰਨੇ ਬਣਨਾ ਵਾ, ਤੇ ਅਸੀਂ ਕਿਹੜਾ ਸਾਰੀ ਉਮਰ ਬੈਠੇ ਰਹਿਣਾ ਵਾ, ਤੇ ਤੂੰ ਕਰ ਲਾ ਕਿਤੇ ਮਾੜਾ ਚੰਗਾ। ਤੇ ਤੁਸੀਂ ਰੱਖੋ ਉਹਦਾ ਗੱਲਬਾਤ ਜਾਰੀ, ਤੇ ਮੈਂ ਉਹਦੀ ਮਾਂ ਨਾਲ ਕਰਦਾ ਵਾਂ ਗੱਲ, ਤੇ ਅਸੀਂ ਕਰਨੇ ਆ ਸਲਾਹ, ਤੇ ਜੇ ਮੁੰਡਾ ਮੰਨ ਗਿਆ ਤਾਂ ਫਿਰ ਵੇਖ ਲਾਂਗੇ। ਹਾਂ ਹਾਂਜੀ ਹਾਂਜੀ, ਆਹੋ ਪੈਲੀ ਬੰਦੇ ਦਾ ਤੁਹਾਨੂੰ ਪਤਾ ਹੀ ਸਾਡੇ ਕੋਲ ਜੋ ਕੁਝ ਹੈਗਾ ਵਾ ਹਨਾ, ਥੋੜ੍ਹ ਬਹੁਤ, ਤੁਹਾਨੂੰ ਕਿਹੜੀ ਭੁੱਲ ਵਾ। ਚਲੋ ਵੇਖ ਲਿਓ ਫਿਰ ਮੈਨੂੰ ਦੱਸ ਦਿਓ, ਕੋਈ ਨਹੀਂ ਮੈਂ ਕਰ ਲੈਂਦਾ ਸਲਾਹ ਤੇ ਫਿਰ ਮੈਂ ਵੀ ਦੱਸਦਾ ਤੁਹਾਨੂੰ ਹਨਾ। ਚੰਗਾ, ਚੱਲ ਕਰ ਲੈ ਮੁੰਡਾ ਵਿਆਹ ਆਪਣਾ, ਤੇ ਹੋਰ ਕੀ ਚਾਹੀਦਾ ਵਾ, ਘਰ ਵਸ ਜੂਗਾ। ਹੁਣ ਆਹ ਵੇਖ ਦੂਜੇ ਕੀ ਕਰਨ ਡਏ ਦੋਵੇਂ ਜਾਣੇ, ਇੰਨਾ ਸਤਾਵ ਆ ਨਾ ਔਲਾਦ ਵੱਲੋਂ, ਬੰਦਾ ਕਰੇ ਤੇ ਕਰੇ ਕੀ। ਉਹ ਪਿੰਦਰ ਦੀ ਮਾਂ
ਹਾਂਜੀ, ਆਹ ਹਵੇਲੀ ਵੱਲ।
ਕਿੱਥੇ ਆ? ਉਰੇ ਆ ਜਰਾ ਕੁ।
ਹਾਂਜੀ ਦੱਸੋ।
ਮੈਂ ਕਿਹਾ ਜਗੀਰੇ ਦਾ ਫੋਨ ਆਇਆ ਸੀ ਜਿਹੜਾ ਉਹ ਰਿਸ਼ਤੇ ਕਰਾਉਂਦਾ ਵਾ, ਤੇ ਉਹਨੂੰ ਪਤਾ ਵਾ ਨਾ ਸਾਡੇ ਘਰ ਦੇ ਹਾਲਾਤਾਂ ਦਾ ਜੋ ਕੁਝ ਇੱਥੇ ਹੋਇਆ ਵਾ,
ਹਮ, ਹਾਂਜੀ।
ਤੇ ਪੁੱਛਣ ਡਿਆ ਸੀ ਵੀ ਕਿੱਦਾਂ। ਮੈਂ ਕਿਹਾ ਤਲਾਕ ਤਲੂਕ ਤੇ ਹੋ ਗਿਆ ਵਾ।
ਹੂੰ।
ਕਹਿੰਦਾ ਕੁੜੀ ਇੱਕ ਹੈਗੀ ਆ ਤੇ ਜੇ ਰਿਸ਼ਤਾ ਕਰਨਾ ਤੇ ਕਰ ਲਓ। ਉਹਦਾ ਵੀ ਕਹਿੰਦਾ ਤਲਾਕ ਹੀ ਹੋਇਆ ਵਾ।
ਅੱਛਾ ਅੱਛਾ।
ਹਾਂ, ਕਿਸੇ ਨੇ ਆਂਦਾ ਦਾਜ ਦੂਜ ਤੋਂ ਲੜ ਝਗੜ ਕੇ ਤੇ ਉਹਨੂੰ ਵਿਚਾਰੀ ਨੂੰ ਕੱਢ ਦਿੱਤਾ ਵਾ।
ਗੱਲ ਸੁਣੋ, ਗੱਲ ਤਾਂ ਤੁਹਾਡੀ ਠੀਕ ਆ, ਹੁਣ ਮੁੰਡਾ ਮੰਨੇ ਤਾਂ ਤਾਂ ਹੀ ਆ ਨਾ।
ਮੇਰੀ ਗੱਲ ਸੁਣ, ਤੂੰ ਉਹਦੀ ਮਾਂ ਵਾ, ਨਿਆਣੇ ਜਿਹੜੇ ਹੁੰਦੇ ਆ ਨਾ ਉਹਨਾਂ ਦਾ ਮਾਵਾਂ ਨਾਲ ਜ਼ਿਆਦਾ ਪਿਆਰ ਹੁੰਦਾ ਵਾ, ਤੇ ਤੂੰ ਕਰ ਉਹਦੇ ਨਾਲ ਗੱਲ, ਉਹਨੂੰ ਸਮਝਾ ਬਹਿ ਕੇ ਵੀ ਪੁੱਤ ਆਹ ਗੱਲਬਾਤ ਵਾ। ਕਹਿੰਦਾ ਇਹ ਬੰਦੇ ਚੰਗੇ ਆ ਉਦਾਂ, ਕੁੜੀ ਵੀ ਮੂੰਹ ਮੱਥੇ ਲੱਗਦੀ, ਸਿਆਣੀ ਆ, ਘਰ-ਬਾਰ ਸਾਂਭਣ ਵਾਲੀ ਆ।
ਚਲੋ ਉਹ ਤਾਂ ਵਧੀਆ ਗੱਲ ਆ, ਵਧੀਆ ਹੀ ਚਾਹੀਦੀ ਆ। ਕੋਈ ਵੀ ਨਹੀਂ ਆਂਦਾ ਵੀ ਮੈਨੂੰ ਮਾੜਾ ਧੀ ਪੁੱਤ ਪਏ, ਪਰ ਇਹ ਆ ਵੀ ਹੁਣ ਮੁੰਡੇ ਨਾਲ ਗੱਲ ਕਰਕੇ ਵੇਖ ਲੈਨੀ ਆ, ਜੇ ਮੰਨ ਜੇਗਾ ਤਾਂ ਠੀਕ ਆ। ਮੈਂ ਤਾਂ ਅੱਗੇ ਤੁਹਾਡੇ ਤੋਂ ਬਿਨਾਂ ਦੋ ਤਿੰਨ ਵਾਰੀ ਸਮਝਾਇਆ ਕਿ ਪੁੱਤ ਮਾਂ ਪਿਓ ਨੇ ਸਾਰੀ ਉਮਰ ਨਾਲ ਨਹੀਂ ਬੈਠੇ ਰਹਿਣਾ, ਤੇ ਅਜੇ ਇਹਦੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦਾ।
ਹੂੰ ਨਾਲੇ ਉਹਨੂੰ ਦੱਸੀ ਵੀ ਵੇਖ ਤੇਰਾ ਭਰਾ ਭਰਜਾਈ ਕੀ ਕਰਨ ਡਏ ਆ, ਠੀਕ ਆ ਕਿ ਨਹੀਂ? ਤੇ ਪੁੱਤ ਕੱਲ ਨੂੰ ਅ, ਵੱਖ ਬਾਰੇ ਵੀ ਹੋਣਾ, ਸਾਰੇ ਕੰਮ ਹੋਣੇ ਆ, ਤੇ ਉਹ ਤੇਰੀ ਜ਼ਮੀਨ ਮਰਲਾ ਤੇ ਉਹ ਆਪ- ਅੱਖ ਰੱਖ ਕੇ ਬੈਠੇ ਆ ਵੀ ਸਾਡਾ ਹੀ ਆ ਸਾਰਾ ਕੁਝ, ਠੀਕ ਆ ਕਿ ਨਹੀਂ?
ਚੱਲ ਕੋਈ ਨਹੀਂ, ਇੱਕ ਵਾਰੀ ਬਹਿਨੀ ਆ ਲਾਗੇ।
ਚੱਲ ਉਹ ਕਿਹੜੇ ਮੇਰੇ ਦੁਸ਼ਮਣ ਆ, ਉਹ ਵੀ ਮੇਰਾ ਨੂੰਹ ਪੋਤੀ ਆ, ਪਰ ਮੈਂ ਨਾ ਵੀ ਹੱਕ ਕਿਸੇ ਦਾ ਵੀ ਨਾ ਜਾਵੇ, ਇਹਦਾ ਵੀ ਘਰ ਵਸ ਜੇ ਤੇ ਉਹਦਾ ਵੀ ਚੱਲ ਹੋਇਆ ਵਾ ਵਿਆਹ, ਤੇ ਆਪੋ ਆਪਣੀ ਰੋਟੀ ਕਰੀ ਜਾਣ ਖਾਈ ਜਾਣ।
ਮੈਂ ਤੇ ਆਪ ਰੱਬ ਦੇ ਅੱਗੇ ਹੱਥ ਜੋੜਨ ਡਈ ਵੀ ਸਾਡੇ ਜੀਂਦਿਆਂ ਜੀਂਦਿਆਂ ਕਿਤੇ ਇਹਦਾ ਵੀ ਕਿਸੇ ਪਾਸੇ ਸੈੱਟ ਹੋ ਜੇ।
ਕਰ ਲਈ ਗੱਲ ਤੇ ਮੈਨੂੰ ਦੱਸਿਓ ਫਿਰ ਵੀ ਕੀ ਕਰਨਾ ਵਾ।
ਚੱਲ ਕੋਈ ਨਹੀਂ, ਗੱਲ ਕਰਕੇ ਵੇਖਨੀ ਆ।
ਹਾਂ ਚੱਲ।
ਓਦਾਂ ਮੈਨੂੰ ਡਰ ਵੀ ਲੱਗਣ ਡਿਆ ਵਾ, ਇੱਕ ਤਾਂ ਅੱਗੋਂ ਨਾ ਖਿਜਣ ਡੈ ਪੈਂਦਾ ਵਾ, ਆਂਦਾ ਵੀ ਜੇ ਅੱਗੇ ਕਰਾਇਆ ਸੀ ਉਦੋਂ ਨਹੀਂ ਸੁੱਖ ਮਿਲਿਆ ਤੇ ਮਾਂ ਤੈਨੂੰ ਪਤਾ ਗਾਂਹ ਸੁੱਖ ਮਿਲ ਜੇਗਾ।
ਹੂੰ। ਉਹ ਚੱਲ ਇਹ ਸੁੱਖ ਦੁੱਖ ਤੇ ਰੱਬ ਦੇ ਹੱਥ ਵਸ ਵਾ, ਜੇ ਆਪ ਹੀ ਸੋਚਣ ਡਿਆ ਵੀ ਕਿ ਸਾਰੀਆਂ ਗੱਲਾਂ ਤੇ ਫਿਰ ਗੱਲ ਨਹੀਂ ਨਾ ਚੱਲਦੀ। ਆਪ ਤੇ ਬੰਦਾ ਹਰ ਟਾਈਮ ਚੰਗਾ ਹੀ ਕੰਮ ਕਰਦਾ ਵਾ, ਹੁਣ ਮਾੜਾ ਹੋ ਜਾਣਾ ਇਹ ਉੱਪਰ ਵਾਲੇ ਦੇ ਹੱਥ ਵਸ ਵਾ।
ਪਤਾ ਕੀ ਆ, ਜਦੋਂ ਬੰਦਾ ਡਰਿਆ ਹੋਏ ਨਾ, ਆਂਦੇ ਹੁੰਦੇ ਆ ਕੀ ਗੱਲ ਖਾਂ ਸਿਆਣਿਆਂ ਬਣਾਈ ਆ।
ਓਏ ਆਹੋ, ਅੱਗ ਦੀ ਡਰੀ ਟਟਾਣੇ ਤੋਂ ਵੀ ਡਰਦੀ ਆ।
ਹਾਂ ਗੱਲ ਹੋ ਗਈ ਜੀ।
ਖਾਣ ਤੇ ਤੂੰ ਪਾਉਣੀ ਆ ਤੇ ਚੇਤਾ ਤੈਨੂੰ ਭੁੱਲ ਜਾਂਦਾ, ਤੇ ਪਰ ਹੁਣ ਮੈਨੂੰ ਤਾਂ ਕੋਈ ਗੱਲ ਨਹੀਂ ਔੜਦੀ। ਤੇ ਪੁੱਛ ਉਹਨੂੰ, ਕਰ ਉਹਦੇ ਨਾਲ ਗੱਲ, ਕਿੱਥੇ ਹੀ ਉਹ?
ਜਾਨੀ ਅੰਦਰ ਲੰਮੇ ਪਿਆ।
ਜਾਂ ਕਰ ਗੱਲ ਉਹਦੇ ਨਾਲ, ਠੀਕ ਆ ਕਿ ਨਹੀਂ? ਇਹਦਾ ਵੀ ਰੋਟੀ ਪਾਣੀ ਪੱਕਣ ਡਿਆ ਪਊਗਾ, ਉਹਨੂੰ ਕੋਈ ਫਿਕਰ ਤੇ ਨਹੀਂ।